ਪਾਕਿਸਤਾਨ ਦੇ ਵਿੱਚ ਹੜ੍ਹਾਂ ਨੇ ਮਚਾ ਕੇ ਰੱਖ ਦਿੱਤੀ ਤਬਾਹੀ, ਸੈਂਕੜੇ ਲੋਕ ਹੋ ਗਏ ਬੇਘਰ, ਲਗਾਤਾਰ ਵੱਧ ਰਿਹਾ ਮੌਤਾਂ ਦਾ ਅੰਕੜਾ। ਸਰਕਾਰ ਦੇ ਵੱਲੋਂ ਹੜ੍ਹਾਂ ਦੇ ਵਿੱਚ ਫਸੇ ਹੋਏ ਲੋਕਾਂ ਦਾ ਲਗਾਤਾਰ ਕੀਤਾ ਜਾ ਰਿਹਾ ਰੈਸਕਿਊ ਆਪਰੇਸ਼ਨ। ਸਤਿ ਸ਼੍ਰੀ ਅਕਾਲ, ਦਾ ਟੀਵੀ ਐਨਆਰਆਈ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੁਖਮਨ ਚੀਮਾ ਸਵਾਗਤ ਕਰਦਾ। ਤਾਂ ਚੜ੍ਹਦੇ ਪੰਜਾਬ ਦੇ ਵਿੱਚ ਖਾਸ ਤੌਰ ਤੇ ਜਾਂ ਫਿਰ ਇਸ ਪੰਜਾਬ ਦੇ ਹਿਮਾਚਲ ਦੇ ਵਿੱਚ ਇਸ ਵਾਰ ਦੇਖਣ ਨੂੰ ਮਿਲਿਆ ਕਿ ਕਿਸ ਤਰੀਕੇ ਦੇ ਨਾਲ ਮੌਨਸੂਨ ਸਰਗਰਮ ਹੁੰਦੀ ਹੈ ਤੇ ਉਸ ਤੋਂ ਬਾਅਦ ਭਾਰੀ ਮੀਂਹ ਪੈਂਦੇ ਨੇ, ਬੱਦਲ ਫਟਣ ਦੀਆਂ ਬਹੁਤ ਸਾਰੀਆਂ ਘਟਨਾਵਾਂ ਲਗਾਤਾਰ ਹਿਮਾਚਲ ਦੇ ਕੁੱਲੂ, ਮੰਡੀ ਤੇ ਚੰਬਾ ਦੇ ਵਿੱਚ ਵਾਪਰੀਆਂ ਨੇ ਤੇ ਜਿਸ ਤੋਂ ਬਾਅਦ ਜਿਹੜਾ ਉਹ ਸਾਰਾ ਪਾਣੀ ਪੰਜਾਬ ਦੇ ਡੈਮਾਂ ਦੇ ਜ਼ਰੀਏ ਹੋ ਕੇ ਪੰਜਾਬ ਦੇ ਦਰਿਆਵਾਂ ਦੇ ਵਿੱਚ ਆਉਂਦਾ ਤੇ ਉਸ ਤੋਂ ਬਾਅਦ ਹਾਲਾਂਕਿ ਪੰਜਾਬ ਦੇ ਹੁਸ਼ਿਆਰਪੁਰ, ਸੁਲਤਾਨਪੁਰ ਲੋਧੀ, ਫਾਜ਼ਿਲਕਾ, ਪਠਾਨਕੋਟ ਦੇ ਵਿੱਚ ਹੜ੍ਹਾਂ ਨੇ ਤਬਾਹੀ ਮਚਾ ਕੇ ਰੱਖੀ ਆ। ਬਹੁਤ ਸਾਰੇ ਲੋਕ ਪਿੰਡਾਂ ਦੇ ਪਿੰਡ ਜਿਹੜੇ ਛੱਡ ਕੇ ਪਰੇ ਜਾ ਚੁੱਕੇ ਨੇ, ਉੱਚੀਆਂ ਥਾਵਾਂ ਤੇ ਜਾ ਰਹੇ ਨੇ। ਪਰ ਇਸ ਸਭ ਦੇ ਵਿਚਾਲੇ ਖਬਰਾਂ ਹੁਣ ਕੁਝ ਡਾਟਾ ਪਾਕਿਸਤਾਨ ਤੋਂ ਵੀ ਨਿਕਲ ਕੇ ਸਾਹਮਣੇ ਆਇਆ, ਜਿੱਥੇ ਕਿ ਛੱਬੀ ਜੂਨ ਵੀਹ ਸੌ ਪੱਚੀ ਤੋਂ ਪਾਕਿਸਤਾਨ ਦੇ ਵਿੱਚ ਬੇਹੱਦ ਭਾਰੀ ਮੀਂਹ ਪੈ ਰਿਹਾ, ਬੱਦਲ ਫਟਣ ਅਤੇ ਅਚਾਨਕ ਆਏ ਸੈਲਾਬ ਦੇ ਕਾਰਨ ਤਬਾਹੀ ਦਾ ਖੌਫਨਾਕ ਮੰਜ਼ਰ ਦੇਖਣ ਨੂੰ ਮਿਲਿਆ। ਨੈਸ਼ਨਲ ਡਿਜ਼ਾਸਟਰ ਮੈਨੇਜਮੈਂਟ ਅਥਾਰਟੀ ਦੇ ਵੱਲੋਂ ਉਹਨਾਂ ਦੇ ਮੁਤਾਬਕ ਜੇਕਰ ਦੇਖਿਆ ਜਾਵੇ ਕਿ ਅੱਜ ਤੱਕ ਦੇਸ਼ ਦੇ ਭਰ ਦੇ ਵਿੱਚ ਲਗਭਗ ਛੇ ਸੌ ਸਤਵੰਜਾ ਲੋਕਾਂ ਦੀ ਮੌਤ ਹੋ ਚੁੱਕੀ ਹੈ, ਜਿਨ੍ਹਾਂ ਦੇ ਵਿੱਚ ਇੱਕ ਸੌ ਇਕਹੱਤਰ ਬੱਚਿਆਂ ਦੀ ਮੌਤ ਹੋਈ ਹੈ, ਚੁਰਾਨਵੇਂ ਔਰਤਾਂ ਤੇ ਤਿੰਨ ਸੌ ਬਾਨਵੇਂ ਜਿਹੜੇ ਮਰਦ ਸ਼ਾਮਲ ਨੇ। ਸਭ ਤੋਂ ਵੱਧ ਤਬਾਹੀ ਜਿਹੜਾ ਖੈਬਰ ਪਖਤੂਨਖਵਾ ਜਿਹੜਾ ਸੂਬਾ, ਜਿਸ ਨੂੰ ਕੇਪੀ ਵੀ ਕਹਿੰਦੇ ਨੇ, ਉਸ ਦੇ ਵਿੱਚ ਹੋਈ ਹੈ, ਜਿਸ ਦੇ ਵਿੱਚ ਕਿ ਕੁੱਲ ਤਿੰਨ ਸੌ ਨੱਬੇ ਲੋਕਾਂ ਦੀ ਮੌਤ ਦੀ ਖਬਰ ਸਾਹਮਣੇ ਆਈ। ਉੱਤਰੀ ਇਲਾਕਿਆਂ ਦੇ ਵਿੱਚ ਬੱਦਲ ਫਟਣ ਦੇ ਨਾਲ ਪਹਾੜੀ ਨਦੀਆਂ ਅਤੇ ਖੱਡਾਂ ਦੇ ਵਿੱਚ ਅਚਾਨਕ ਸੈਲਾਬ ਭਰ ਗਿਆ ਤੇ ਜਿਸ ਕਰਕੇ ਪਿੰਡਾਂ ਦੇ ਵਿੱਚ ਵੀ ਮਿੱਟੀ ਦੇ ਵਿੱਚ ਪਿੰਡ ਸਮਾ ਗਏ ਨੇ, ਜਾਣੀ ਕਿ ਉਸ ਮਲਬਾ ਜਿਹੜਾ ਉਹ ਪਿੰਡਾਂ ਦੇ ਵਿੱਚ ਵੀ ਭਰ ਚੁੱਕਿਆ। ਦਰਅਸਲ ਇਧਰਲੇ ਪਾਸਿਓਂ ਜਦੋਂ ਰਾਵੀ ਦਰਿਆ ਦੇ ਵਿੱਚ ਪਾਣੀ ਵੀ ਛੱਡਿਆ ਜਾਂਦਾ ਤੇ ਫਿਰ ਉਸ ਤੋਂ ਬਾਅਦ ਵੀ ਹੜ੍ਹਾਂ ਦੀ ਤਬਾਹੀ ਹੈ ਜਿਹੜੀ ਪਾਕਿਸਤਾਨ ਦੇ ਵਿੱਚ ਦੇਖਣ ਨੂੰ ਮਿਲਦੀ ਹੈ। ਸਭ ਤੋਂ ਵੱਧ ਜਾਨੀ ਨੁਕਸਾਨ ਹੈ ਜਿਹੜਾ ਬੁਨੇਰ ਜ਼ਿਲ੍ਹੇ ਦੇ ਵਿੱਚ ਹੋਇਆ। ਵੱਖ-ਵੱਖ ਰਿਪੋਰਟਾਂ ਦੇ ਅਨੁਸਾਰ ਜੇਕਰ ਦੇਖੀਏ ਕਿ ਇੱਥੇ ਦੋ ਸੌ ਤੋਂ ਲੈ ਕੇ ਦੋ ਸੌ ਚੁਹੱਤਰ ਲੋਕਾਂ ਦੀ ਮੌਤ ਹੋਈ ਹੈ, ਜਦਕਿ ਐਨਡੀਐਮਏ ਦੇ ਜਿਹੜੇ ਅਪਡੇਟ ਅਨੁਸਾਰ ਬੁਨੇਰ ਸਮੇਤ ਆਸ-ਪਾਸ ਦੇ ਇਲਾਕਿਆਂ ਦੇ ਵਿੱਚ ਤਿੰਨ ਸੌ ਅਠਾਈ ਲੋਕਾਂ ਦੀ ਮੌਤ ਦਾ ਅੰਕੜਾ ਸਾਹਮਣੇ ਆਇਆ। ਕਈ ਲੋਕ ਅਜੇ ਵੀ ਲਾਪਤਾ ਚੱਲ ਰਹੇ ਨੇ, ਲਗਾਤਾਰ ਰੈਸਕਿਊ ਟੀਮਾਂ ਮਲਬੇ ਦੇ ਹੇਠੋਂ ਲਾਸ਼ਾਂ ਕੱਢਣ ਦੇ ਵਿੱਚ ਜੁਟੀਆਂ ਹੋਈਆਂ ਨੇ। ਬੁਨੇਰ ਤੋਂ ਇਲਾਵਾ ਕਈ ਜ਼ਿਲ੍ਹੇ ਹੋਰ ਵੀ ਨੇ ਜਿਹੜੇ ਵੱਡੇ ਪੱਧਰ ਤੇ ਪ੍ਰਭਾਵਿਤ ਹੋ ਰਹੇ ਨੇ, ਜਿਸ ਦੇ ਵਿੱਚ ਕਿ ਸ਼ਾਂਗਲਾ ਦੇ ਵਿੱਚ ਲਗਭਗ ਛੱਤੀ ਮੌਤਾਂ ਹੋਈਆਂ ਨੇ, ਮਨਸੇਹਰਾ ਦੇ ਵਿੱਚ ਤੇਈ ਮੌਤਾਂ, ਸਵਾਤ ਦੇ ਵਿੱਚ ਬਾਈ ਮੌਤਾਂ, ਬਾਜੌਰ ਦੇ ਵਿੱਚ ਇੱਕੀ, ਬੜਗਰਾਮ ਦੇ ਵਿੱਚ ਪੰਦਰਾਂ ਮੌਤਾਂ। ਪੰਜਾਬ ਦੇ ਵਿੱਚ ਇਸ ਮੌਨਸੂਨੀ ਬਾਰਿਸ਼ ਨੇ ਕਹਿਰ ਢਾਇਆ ਹੋਇਆ ਹੈ। ਲਹਿੰਦੇ ਪੰਜਾਬ ਦੇ ਵਿੱਚ ਵੀ ਬਹੁਤ ਸਾਰੀਆਂ ਜਿਹੜੀਆਂ ਮੌਤਾਂ ਹੋਈਆਂ ਨੇ। ਇੱਥੇ ਹੁਣ ਤੱਕ ਜਿਹੜੀਆਂ ਇੱਕ ਸੌ ਚੌਂਹਠ ਲੋਕਾਂ ਦੀ ਮੌਤ ਹੋ ਚੁੱਕੀ ਹੈ, ਜਿਨ੍ਹਾਂ ਦੇ ਵਿੱਚ ਕਾਫੀ ਜਿਹੜੇ ਸਾਰੇ ਬੱਚੇ ਸ਼ਾਮਲ ਸੀ। ਖੇਤੀਬਾੜੀ ਵਾਲੇ ਖੇਤਰਾਂ ਦੇ ਵਿੱਚ ਕਿਸਾਨਾਂ ਦੀ ਹਜ਼ਾਰਾਂ ਏਕੜ ਫਸਲ ਤਬਾਹ ਹੋ ਚੁੱਕੀ ਹੈ। ਹਾਲਾਂਕਿ ਤੁਹਾਨੂੰ ਇਹ ਵੀ ਦੱਸ ਦਿੰਦੇ ਕਿ ਪਾਕਿਸਤਾਨ ਦੇ ਵਿੱਚ ਜਿਹੜਾ ਆਮ ਫਸਲਾਂ ਦਾ, ਦਾਲਾਂ ਸਬਜ਼ੀਆਂ ਦਾ, ਅਨਾਜ ਦਾ ਜਿਹੜਾ ਦੌਰ ਆ, ਉਹ ਪਹਿਲਾਂ ਹੀ ਬਹੁਤ ਮਹਿੰਗਾਈ ਦਾ ਚੱਲ ਰਿਹਾ। ਉੱਥੇ ਇਸ ਤਰੀਕੇ ਭੁੱਖਮਰੀ ਚੱਲ ਰਹੀ ਹੈ ਕਿ ਬਹੁਤ ਜ਼ਿਆਦਾ ਮਹਿੰਗਾਈ ਦੇ ਵਿੱਚ ਦਾਲਾਂ, ਸਬਜ਼ੀਆਂ, ਅਨਾਜ ਮਿਲਦਾ, ਤੇ ਇਸ ਸਭ ਦੇ ਵਿਚਾਲੇ ਜਦੋਂ ਇਸ ਤਰੀਕੇ ਹੜ੍ਹ ਆ ਜਾਣ ਤਾਂ ਫਿਰ ਕਿਸ ਤਰੀਕੇ ਮਹਿੰਗਾਈ ਅਸਮਾਨ ਦੇ ਜਿਹੜੇ ਸੱਤਵੇਂ ਅਸਮਾਨ ਤੇ ਪਹੁੰਚੇਗੀ, ਇਹ ਅੰਦਾਜ਼ਾ ਲਗਾਇਆ ਜਾ ਸਕਦਾ। ਪਹਾੜੀ ਇਲਾਕਿਆਂ ਦੇ ਵਿੱਚ ਵੀ ਇਸ ਹੜ੍ਹਾਂ ਦਾ ਅਸਰ ਮਿਲਣ ਦੇਖਣ ਨੂੰ ਮਿਲਿਆ, ਜਿਸ ਦੇ ਵਿੱਚ ਕਿ ਗਿਲਗਿਤ ਬਲ ਜਿਹੜਾ ਬਲਤਿਸਤਾਨ ਦੇ ਵਿੱਚ ਘੱਟੋ ਘੱਟ ਬਾਰਾਂ ਲੋਕਾਂ ਦੀ ਮੌਤ ਆ, ਜਦ ਕਿ ਆਜ਼ਾਦ ਜੰਮੂ ਕਸ਼ਮੀਰ ਜਿਹੜਾ ਉਸ ਦੇ ਵਿੱਚ ਨੌ ਤੋਂ ਗਿਆਰਾਂ ਲੋਕਾਂ ਦੀ ਮੌਤ ਦੀ ਪੁਸ਼ਟੀ ਹੋ ਚੁੱਕੀ ਹੈ। ਇਹ ਕੋਈ ਪਹਿਲੀ ਵਾਰ ਨਹੀਂ, ਹਾਲਾਂਕਿ ਪਾਕਿਸਤਾਨ ਦੇ ਵਿੱਚ ਤਬਾਹੀ ਬਹੁਤ ਵਾਰ ਦੇਖਣ ਨੂੰ ਮਿਲੀ ਆ। ਦੋ ਹਜ਼ਾਰ ਦਸ ਦੇ ਜਿਹੜੇ ਹੜ੍ਹਾਂ ਦੀ ਗੱਲ ਕਰੀਏ, ਦੋ ਕਰੋੜ ਤੋਂ ਲੋਕ ਵੱਧ ਪ੍ਰਭਾਵਿਤ ਹੋ ਗਏ ਸੀਗੇ, ਜਿਹੜੇ ਹਜ਼ਾਰਾਂ ਲੋਕ ਮਾਰੇ ਗਏ ਸੀ। ਵੀਹ ਸੌ ਬਾਈ ਦੇ ਵਿੱਚ ਵੀ ਦੇਸ਼ ਦੇ ਵਿੱਚ ਇੱਕ ਵੱਡੇ ਹੜ੍ਹ ਆਉਂਦੇ ਨੇ, ਜਿਸ ਦੇ ਵਿੱਚ ਸਤਾਰਾਂ ਸੌ ਤੋਂ ਵੱਧ ਮੌਤਾਂ ਹੋ ਜਾਂਦੀਆਂ ਨੇ। ਵੀਹ ਸੌ ਪੱਚੀ ਦੇ ਵਿੱਚ ਵੀ ਇਸੇ ਤਰੀਕੇ ਦਾ ਇੱਕ ਕੌਮੀ ਤੌਰ ਤੇ ਇੱਕ ਪਾਕਿਸਤਾਨ ਦੇ ਵਿੱਚ ਸੰਕਟ, ਇੱਕ ਕਹਿਰ ਦਿਸਦਾ ਹੋਇਆ ਨਜ਼ਰ ਆ ਰਿਹਾ ਹੈ। ਪਰ ਲਗਾਤਾਰ ਇਸ ਸਭ ਦੇ ਵਿਚਾਲੇ ਪਾਕਿਸਤਾਨ ਸਰਕਾਰ ਨੇ ਜਿੰਨਾ ਵੀ ਹੋ ਸਕਿਆ ਰੈਸਕਿਊ ਆਪਰੇਸ਼ਨ ਕੀਤੇ ਜਾ ਰਹੇ ਨੇ। ਰੈਸਕਿਊ ਕਰਨ ਵਾਲੀਆਂ ਜਿਹੜੀਆਂ ਟੀਮਾਂ ਨੇ ਲਗਾਤਾਰ ਉਹਨਾਂ ਨੂੰ ਤਾਇਨਾਤ ਕਰਕੇ ਇਸ ਪਿੰਡਾਂ ਦੇ ਵਿੱਚ ਭਰੇ ਹੋਏ ਮਲਬੇ ਦੇ ਵਿੱਚੋਂ ਆਮ ਲੋਕਾਂ ਨੂੰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।